ਜਿਹੜੀ ਜੋਗਿੰਦਰ ਕੌਰ ਹੈ, ਇਹ ਸਾਡੇ ਵਾਰਡ ਨੰਬਰ ਲਾਹੌਰਾਂ ਗੇਟ ਤੋਂ ਸੀ। ਇਹ ਗਰੀਬ ਪਰਿਵਾਰ ਦੇ ਵਿੱਚੋਂ, ਇਹਨਾਂ ਦੇ ਜਿਹੜੇ ਹਸਬੈਂਡ ਸੀ ਜੀਰਾ ਰਾਮ, ਉਹ ਵੀ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦੇ ਨੇ। ਇਹ ਮਾਤਾ ਹਰ ਸਾਲ ਹੀ ਆਪਣੇ ਮੰਡੀ ਦਾ ਕਾਰੋਬਾਰ ਕੰਮ ਕਰਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ। ਅੱਜ ਵੀ ਸਵੇਰੇ 7:30 ਵਜੇ ਮੇਰੇ ਲਾਹੌਰਾਂ ਗੇਟ ਤੋਂ ਦੁਕਾਨ ਦੇ ਮੂਹਰੋਂ ਲੰਘ ਕੇ ਆਏ ਨੇ, ਮੈਨੂੰ ਮਿਲ ਕੇ ਵੀ ਆਏ ਨੇ। ਜਦੋਂ ਆਪਣੇ ਕੰਮ ਕਰ ਰਹੀ ਸੀ, ਤਾਂ ਸੜਕ ਬਾਈ ਸੜਕ ਤੁਰ ਰਹੀ ਸੀ। ਜਿਹੜਾ ਟਰੱਕ ਵਾਲਾ ਹੈ, ਟਰੱਕ ਵਾਲੇ ਦੀ ਨਲਾਇਕੀ ਇਸ ਮੈਂ ਗੱਲ ਕਹਿ ਸਕਦਾ ਨਾ, ਨਸ਼ੇ ਦਾ ਪੂਰਾ ਢੰਗ ਸੀ, ਨਸ਼ੇ ਦਾ ਪੂਰਾ ਆਦੀ ਸੀ। ਸਾਨੂੰ ਲੋਕਾਂ ਤੋਂ ਪਤਾ ਲੱਗਿਆ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਮੰਡੀ ਪੂਰੀ ਰਫ਼ਤਾਰ ਨਾਲ ਸੀ। ਉਹਨਾਂ ਨੇ ਜਿਹੜਾ ਟਰੱਕ ਹੈ ਉਹ ਪੂਰੀ ਤੇਜ਼ੀ ਨਾਲ ਸੀ ਤੇ ਪਿੱਛੇ ਵੀ ਨੁਕਸਾਨ ਕਰਕੇ ਆਇਆ। ਇੱਥੇ ਆ ਕੇ ਬਜ਼ੁਰਗ ਦੇ ਉੱਪਰ ਅਗਲਾ ਟਾਇਰ ਚੜ੍ਹਾ ਦਿੱਤਾ, ਫਿਰ ਪਿੱਛੇ ਕਰ ਲਿਆ, ਫਿਰ ਅੱਗੇ ਚੜ੍ਹਾ ਦਿੱਤਾ। ਜਿਵੇਂ ਉਹਦੀ ਪੂਰੀ ਇਹ ਗੱਲ ਸੀ ਵੀ ਜਿਵੇਂ ਉਹਨੂੰ ਨਿੱਜੀ ਤੌਰ ਤੇ ਮਾਰਨਾ ਹੋਵੇ।
ਤੁਰ ਕੇ ਆ ਰਹੀ ਸੀ, ਦਾਣੇ ਸੰਭਰਦੀ ਸੀ, ਇਹ ਤੁਰ ਕੇ ਆ ਰਹੀ ਸੀ। ਅਗਲੇ ਟਾਇਰਾਂ ਥੱਲੇ, ਪਹਿਲਾਂ ਪਿੱਛੇ ਬੋਰੀਆਂ ਪਾੜ ਕੇ ਆਇਆ, ਫਿਰ ਇਹ ਅਗਲੇ ਟਾਇਰਾਂ ਥੱਲੇ ਜਨਾਨੀ ਨੂੰ ਦਿੱਤਾ। ਜੇ ਬਿਗਲ ਮਾਰਦਾ, ਜਨਾਨੀ ਪਿੱਛੇ ਹਟ ਜਾਂਦੀ। ਇਹਨੇ ਕੋਈ ਬਿਗਲ ਨਹੀਂ ਮਾਰੀ, ਇਹਨੇ ਫਿਰ ਟੋਟੇ ਟੋਟੇ ਉਹਦੇ ਚਾਰ ਟੋਟੇ ਹੋਏ ਪਏ ਨੇ। ਇਹ ਜਨਾਨੀ ਟੁੰਡੀ ਸੀਗੀ ਹੱਥ ਤੋਂ, ਹੈਂ, ਬੱਚੇ ਇਹਦੇ ਨਹੀਂ ਕੁਛ ਕਰਦੇ ਹੈਗੇ, ਇਹ ਆਪਣੇ ਸਿਰ ਤੇ ਟਾਈਮ ਪਾਸ ਕਰਦੀ ਜਨਾਨੀ ਹੈ। ਘਰ ਵਾਲੇ ਦਾ ਅੱਜ ਨਾਲ ਆਇਆ ਸੀਗਾ, ਕੋਈ ਵਿਚਾਰੇ ਕਮਾਉਣ ਵਾਲੇ ਨਹੀਂ ਹੈਗੇ। ਹੈਂ, ਤਾਂ ਉਹ ਦੇਖੋ ਨਸ਼ਾ ਕੀਤਾ ਹੋਇਆ ਇਹਨੇ, ਉਹ ਦੇਖੋ ਕਿੰਨਾ ਨਸ਼ਾ ਕਰਿਆ ਹੋਇਆ, ਉਲਟੀਆਂ ਨੂੰ ਲੱਗਿਆ ਪਿਆ ਜੇ ਬੰਦੇ ਨੂੰ। ਇਹ ਬੰਦਾ ਜੇ ਸੱਚਾ ਹੁੰਦਾ, ਇੱਥੇ ਖੜਦਾ, ਭੱਜਦਾ ਨਾ, ਭੱਜਦਾ ਨਾ, ਇੱਥੇ ਖੜ ਜਾਂਦਾ ਵੀ ਲੈ ਭਾਈ ਮੈਨੂੰ ਮਾਰ ਕੁੱਟ ਕਰੋ। ਇੱਕ ਬੇਟੀ ਹੈ, ਹਾਂਜੀ, ਦੋ ਬੇਟੇ ਨੇ।
ਬੰਦਾ, ਇਹਦੀ ਇੱਕ ਬਾਂਹ ਖੜੀ ਹੈਗੀ, ਇੱਕ ਬਾਂਹ ਖੜੀ ਆ, ਇਹ ਦਾਣੇ ਸੰਭਰਦੀ ਹੈਗੀ ਵਿਚਾਰੀ, ਗੁਜ਼ਾਰਾ ਕਰਦੀ ਆ ਆਪਦਾ। ਦੇਖੋ ਗੱਡੀ, ਨਸ਼ੇ ਨਾਲ ਧੁੱਤਾ ਬੰਦਾ ਇਹ ਹੈ, ਨਸ਼ੇ ਨਾਲ ਧੁੱਤਾ ਬੰਦਾ। ਕੱਟਾ ਪੈਂਦਾ 500, ਇਹ 600 ਕੱਟਾ ਪਾਈ ਫਿਰਦਾ ਗੱਡੀ ਦੇ ਵਿੱਚ, ਠੀਕ ਹੈ ਨਹੀਂ ਜਿੰਨਾ ਉਹ
ਇਹ ਜੀ ਸਾਨੂੰ ਅੱਜ ਹੀ ਪਤਾ ਲੱਗਿਆ, ਫੋਨ ਆਇਆ ਸਾਨੂੰ ਥਾਣੇ 'ਚ ਵੀ ਅਨਾਜ ਮੰਡੀ 'ਚ ਇੱਕ ਟਰੱਕ ਨੇ ਇੱਕ ਔਰਤ ਜਿਹੜੀ ਲੇਬਰ ਵਾਲੀ ਸੀ, ਉਹਨੂੰ ਥੱਲੇ ਦੇਤਾ। ਅਸੀਂ ਮੌਕੇ ਤੇ ਪਹੁੰਚੇ ਹਾਂ ਜੀ ਤੇ ਪਰਿਵਾਰ ਨਾਲ ਗੱਲ ਕੀਤੀ ਹੈ। ਪਰਿਵਾਰ ਨੂੰ ਅਸੀਂ ਦੱਸਿਆ ਵੀ ਜੋ ਵੀ ਤੁਸੀਂ ਬਿਆਨ ਦਿਓ ਤੇ ਟਰੱਕ ਵਾਲੇ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਠੀਕ ਹੈ ਜੀ। ਬਾਕੀ ਅਜੇ ਪਰਿਵਾਰ ਵਾਲੇ
ਲੱਗਿਆ ਵੀ ਟਰੱਕ ਵਾਲੇ ਦਾ ਕਸੂਰ ਲੱਗ ਰਿਹਾ, ਤੁਸੀਂ ਮੌਕਾ ਦੇਖਿਆ ਆ ਕੇ?
ਹਾਂ ਜੀ, ਕਸੂਰ ਤਾਂ ਲੱਗ ਰਿਹਾ ਟਰੱਕ ਵਾਲੇ ਦਾ। ਅਜੇ ਮੌਕੇ ਦੇ ਜਿਹੜੇ ਹਾਲਾਤ ਨੇ ਜੀ, ਉਹ ਤਾਂ ਕਸੂਰ ਤਾਂ ਲੱਗ ਰਿਹਾ। ਬਾਕੀ ਦੀ ਪੜਤਾਲ ਕਰਾਂਗੇ ਅਸੀਂ, ਜਿਵੇਂ ਵੀ ਹੋਇਆ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।